ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਇੱਕ ਨਾ ਅਜੀਤ ਰੋਡ ਤੇ ਪਿਛਲੇ ਦਿਨ ਜਿਹੜਾ ਕਿ ਰਾਤ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਦੋ ਵਿਅਕਤੀ ਜ਼ਖਮੀ ਹੋਏ ਸੀ, ਇੱਕ ਰੇਹੜੀ ਵਾਲੇ ਦੀ ਰੇਹੜੀ ਟੁੱਟ ਗਈ ਸੀ। ਉਹ ਵਿਅਕਤੀ ਵੱਲੋਂ ਅੱਜ ਆਪਣੇ ਆਪ ਨੂੰ ਕਾਫੀ ਨੁਕਸਾਨ ਪਹੁੰਚਾਇਆ ਗਿਆ ਸਰੀਰ ਤੇ, ਕੀ ਕਹਿਣਾ ਚਾਹੁੰਦੇ ਸੀ?
ਇੱਕ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਰਾਤ ਨੂੰ ਇੱਕ ਮੋਟਰਸਾਈਕਲ ਤੇ ਕਾਰ ਦਾ ਐਕਸੀਡੈਂਟ ਹੋਇਆ ਸੀਗਾ। ਉਸ ਦੇ ਜਦੋਂ ਐਕਸੀਡੈਂਟ ਹੋਇਆ ਸੀਗਾ ਤਾਂ ਜਿਹੜੇ ਮੋਟਰਸਾਈਕਲ ਸਵਾਰ ਸੀਗੇ ਉਹ ਕਾਫੀ ਇੰਜਰਡ ਸੀਗੇ ਤੇ ਹਸਪੀਟਲ ਐਡਮਿਟ ਹੋ ਗਏ ਸੀ। ਮੀਨ ਟਾਈਮ ਜਦੋਂ ਐਕਸੀਡੈਂਟ ਹੁੰਦਾ ਹੈਗਾ ਤਾਂ ਉਹ ਕਾਰ ਉੱਥੋਂ ਇੰਬੈਲੈਂਸ ਹੋ ਕੇ ਉੱਥੇ ਸਾਈਡ ਤੇ ਇੱਕ ਰੇਹੜੀ ਖੜੀ ਸੀ, ਜੋ ਕਾਰ ਉਹ ਰੇਹੜੀ ਦੇ ਵਿੱਚ ਵੱਜੀ, ਜਿਸ ਕਰਕੇ ਰੇਹੜੀ ਦਾ ਵੀ ਨੁਕਸਾਨ ਹੋ ਗਿਆ। ਤਾਂ ਉਸ ਸੰਬੰਧੀ ਜੋ ਥਾਣਾ ਸਿਵਲ ਲਾਈਨ ਦੀ ਟੀਮ ਹੈ ਹਸਪੀਟਲ ਗਈ ਸੀ, ਕਿਉਂਕਿ ਜਿਹੜੇ ਇੰਜਰਡ ਸੀ, ਮੋਟਰਸਾਈਕਲ ਸਵਾਰ ਸੀ, ਅਸੀਂ ਉਹਨਾਂ ਦਾ ਬਿਆਨ ਲਿਖ ਕੇ ਅੱਗੇ ਮੁਕੱਦਮਾ ਦਰਜ ਕਰਨਾ ਸੀਗਾ, ਬਟ ਜਿਹੜੇ ਇੰਜਰਡ ਸੀਗੇ ਉਹ ਡਾਕਟਰ ਸਾਹਿਬ ਵੱਲੋਂ ਅਨਫਿਟ ਦੇ ਦਿੱਤਾ ਗਿਆ ਸੀਗਾ ਸਟੇਟਮੈਂਟ ਲਈ। ਤਾਂ ਮੀਨ ਟਾਈਮ ਜਿੰਨਾ ਅਗਲੇ ਦਿਨ ਜੋ ਜਿਸ ਆਦਮੀ ਦੀ ਰੇਹੜੀ ਸੀਗੀ ਉਹ ਵੀ ਆਇਆ ਸੀ, ਤਾਂ ਉਸ ਪੁਲਿਸ ਵੱਲੋਂ ਉਸ ਨੂੰ ਸਮਝਾ- ਅ, ਦੱਸ ਦਿੱਤਾ ਗਿਆ ਸੀਗਾ ਵੀ ਇਸ ਸੰਬੰਧੀ ਅਸੀਂ ਇਹ ਮੁਕੱਦਮਾ ਦਰਜ ਕਰਾਂਗੇ ਜੀ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਮੁਕੱਦਮਾ ਦਰਜ ਕਰਕੇ ਅਸੀਂ ਇਹਦੀ ਤਫਤੀਸ਼ ਪ੍ਰੋਪਰ ਕਰਾਂਗੇ ਤੇ ਅਗਰ ਉਸ ਦੀ ਕੋਈ ਰੇਹੜੀ ਦਾ ਨੁਕਸਾਨ ਹੋਇਆ ਹੈਗਾ, ਉਸ ਸੰਬੰਧੀ ਵੀ ਜੋ ਬਣਦੀ ਧਾਰਾ ਹੈਗੀ ਆ, ਅਕੋਰਡਿੰਗਲੀ ਅਸੀਂ ਉਹਦੇ ਅੰਡਰ ਵੀ ਇਨਵੈਸਟੀਗੇਟ ਕਰ ਲਾਂਗੇ। ਬਟ ਉਹਨੇ ਵੱਲੋਂ ਇਹ ਕਿਹਾ ਜਾਂਦਾ ਸੀਗਾ ਕਿ ਮੈਨੂੰ ਪੈਸੇ ਦਿੱਤੇ ਜਾਣ ਦਾ ਜਾਂ ਦਵਾਏ ਜਾਣ, ਤਾਂ ਮੈਂ ਇਹੀ ਸਪਸ਼ਟ ਕਰਨਾ ਚਾਹਣਾ ਹੈਗਾ ਕਿ ਕਿਸੇ ਕੋਈ ਪੈਸੇ ਦਾ ਕੋਈ ਦੇਣਾ ਹੈ ਜਾਂ ਲੈਣਾ ਹੈ, ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ ਹੈ। ਕੱਲ ਨੂੰ ਜਦੋਂ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਕੇ ਜਦੋਂ ਅਸੀਂ ਫਾਈਨਲ ਰਿਪੋਰਟ ਕੋਰਟ ਦੇ ਵਿੱਚ ਸਬਮਿਟ ਕਰ ਦਾਂਗੇ, ਜੋ ਵੀ ਰੈਲੇਵੈਂਟ ਸੈਕਸ਼ਨਸ ਬਣਨਗੇ, ਕਿਸੇ ਦਾ ਕੋਈ ਨੁਕਸਾਨ ਹੋਇਆ ਜਾਂ ਇੰਜਰੀ ਹੋਈ, ਉਸ ਸੰਬੰਧੀ ਜੋ ਵੀ ਮਾਨਯੋਗ ਕੋਰਟ ਦਾ ਫੈਸਲਾ ਹੋਊਗਾ, ਚਾਹੇ ਉਹ ਕੋਰਟ ਕੰਪਨਸੇਟ ਕਰ ਦੇ, ਸਜ਼ਾ ਦੇ ਦੇ, ਬ- ਜਿੱਦਾਂ ਵੀ ਜੋ ਵੀ ਕੋਰਟ ਦਾ ਫੈਸਲਾ ਹੋਊਗਾ, ਉਹ ਮਾਨਯੋਗ ਅਦਾਲਤ ਤੇ ਹੀ ਛੱਡਿਆ ਜਾਂਦਾ।
ਸਰ, ਉਹ ਕਹਿੰਦਾ ਮੈਂ ਨਾ ਥਾਣੇ 'ਚ ਗਿਆ ਸੀਗਾ ਜਿਸ ਦਿਨ ਇਹ ਹਾਦਸਾ ਹੋਇਆ, ਅਗਲੇ ਦਿਨ ਉਹ ਕਹਿੰਦਾ ਮੇਰਾ ਮੇਰੀ ਸੁਣਵਾਈ ਤੀਜੇ ਨੰਬਰ ਤੇ ਕੀਤੀ ਗਈ ਹੈਗੀ, ਹਾਲਾਂਕਿ ਮੇਰੀ ਪਹਿਲੇ ਨੰਬਰ ਤੇ ਸੁਣਵਾਈ ਕਰਨੀ ਚਾਹੀਦੀ ਸੀ।
ਨਹੀਂ, ਇੱਕੋ ਇਦਾਂ ਨਹੀਂ ਹੈ। ਜੇ ਆਪਾਂ ਬੇਸਿਕਲੀ ਲੀਗਲ ਪ੍ਰੋਵੀਜ਼ਨਸ ਆਪਾਂ ਦੇਖਦੇ ਹੈਗੇ ਆ ਕਿ ਇੱਕ ਦੋ ਚੀਜ਼ਾਂ ਹੋਈਆਂ ਉੱਥੇ, ਇੱਕ ਤਾਂ ਹੋਇਆ ਐਕਸੀਡੈਂਟ, ਸੈਕੰਡ ਹੋਇਆ ਵੀ ਇੱਕ ਐਕਸੀਡੈਂਟ ਦਾ ਇੱਕ ਕੋਲੇਟਰਲ, ਜਿੱਦਾਂ ਇੱਕ ਰੇਹੜੀ ਖੜੀ ਸੀ, ਉਹਦਾ ਨੁਕਸਾਨ ਹੋ ਗਿਆ।
ਹੂੰ।
ਬੇਸਿਕਲੀ ਜਿਹੜਾ ਇਦਾਂ ਦਾ ਨੁਕਸਾਨ ਹੈਗਾ ਉਹ ਇੱਕ ਨਾਨ ਕੋਗਨੀਜੇਬਲ ਅਫੈਂਸ ਹੈਗਾ, ਜਿਹਦੇ ਵਿੱਚ ਪੁਲਿਸ ਡਾਇਰੈਕਟਲੀ ਨਹੀਂ ਇਨਵੈਸਟੀਗੇਟ ਕਰ ਸਕਦੀ। ਸੈਕੰਡਲੀ ਜਿਹੜਾ ਮੇਨ ਐਕਸੀਡੈਂਟ ਹੋਇਆ ਸੀਗਾ, ਅਸੀਂ ਉਸ ਤੇ, ਕਿਉਂਕਿ ਉਸ- ਉਸ ਦਿਨ ਜੋ ਪੇਸ਼ੈਂਟ ਸੀਗੇ ਉਹ ਫਿੱਟ ਨਹੀਂ ਸੀਗੇ, ਤਾਂ ਉਹਨਾਂ ਦੀ ਅਸੀਂ ਸਟੇਟਮੈਂਟ ਲਿਖ ਕੇ ਅਸੀਂ ਉੱਥੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਜਾਣੀ ਸੀ। ਉਸ ਤੋਂ ਬਾਅਦ 'ਚੋਂ ਜਦੋਂ ਇਹ ਕੇ- ਕੇਸ ਮਾਨਯੋਗ ਅਦਾਲਤ ਵਿੱਚ ਚਲਾ ਜਾਣਾ ਸੀ, ਉਹਦੇ ਵਿੱਚ ਇਹ ਸਾਰੇ ਪੱਖ ਉੱਥੇ ਵਿਚਾਰੇ ਜਾਣੇ ਸੀਗੇ ਤੇ ਅਗਰ ਕੋਈ ਕੰਪਨਸੇਸ਼ਨ ਬਣਦੀ ਸੀ ਜਾਂ ਹੋਰ ਆ, ਜੋ ਵੀ ਰੈਲੇਵੈਂਟ ਲਾਅ ਹੈਗਾ ਜਾਂ ਕਾਨੂੰਨ ਹੈਗਾ, ਉਹਦੇ ਅਸਾ- ਅਨੁਸਾਰ ਉਹਨੂੰ ਮਿਲ ਸਕਦੀ ਹੈ। ਬਟ ਉਹ ਵਾਰੀ-ਵਾਰੀ ਇਹੀ ਕਹਿ ਰਹੇ ਸੀਗੇ ਵੀ ਮੈਨੂੰ ਪੈਸੇ ਦਵਾਏ ਜਾਣ, ਮੈਨੂੰ ਪੈਸੇ ਦਵਾਏ ਜਾਣ, ਬਟ ਪੁਲਿਸ ਦਾ ਪੈਸੇ ਕਿਸੇ ਨੂੰ ਦਵਾਉਣਾ ਜਾਂ ਅਸੀਂ ਡਾਇਰੈਕਟਲੀ ਇਹਦੇ ਵਿੱਚ ਪੁਲਿਸ ਨਹੀਂ ਇੰਟਰਫੇਅਰ ਕਰ ਸਕਦੀ।
ਅੱਜ ਆਪਣੇ ਆਪ ਨੂੰ ਉਸਨੇ ਜ਼ਖਮੀ ਕਰ ਲਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਸਰ?
ਦੇਖੋ, ਇਹਦੇ ਵੱਲ ਸਾਡੇ ਵੱਲ ਸਾਡੇ ਅ, ਪੁਲਿਸ ਡਿਪਾਰਟਮੈਂਟ ਵੱਲੋਂ ਜਾਂ ਇੱਥੋਂ ਐਸਐਚਓ ਸਿਵਲ ਲਾਈਨ ਵੱਲੋਂ ਉਹਨੂੰ ਪਹਿਲਾਂ ਵੀ ਸਮਝਾਇਆ ਗਿਆ ਸੀਗਾ ਵੀ ਜੋ ਵੀ ਡਿਊ ਪ੍ਰੋਸੈਸ ਹੈਗਾ ਉਸ ਨੂੰ ਪੂਰਾ ਕੀਤਾ ਜਾਵੇ ਜੀ, ਕਿਉਂਕਿ ਜੋ ਡਿਊ ਪ੍ਰੋਸੈਸ ਹੋਊਗਾ ਅਕੋਰਡਿੰਗਲੀ ਹੀ ਕਾਰਵਾਈ ਹੋਊਗੀ। ਬਟ ਚਲੋ ਚਲੋ ਉਸ ਉਸ ਦਾ ਨੁਕਸਾਨ ਹੋਇਆ, ਉਸਨੇ ਫਿਰ ਵੀ ਗੁੱਸੇ 'ਚ ਆ ਕੇ ਅੱਜ ਆਪਣੇ ਆਪ ਨੂੰ ਇੰਜਰਡ ਕੀਤਾ, ਜੋ ਹੁਣ ਦੌਰਾਨੇ ਇਲਾਜ ਉਸ ਦਾ ਇਲਾਜ ਚੱਲ ਰਿਹਾ ਹੈਗਾ। ਸਾਡੀ ਫਿਰ ਵੀ ਅਸੀਂ ਹੁਣ ਵੀ ਚਲੋ ਪੁਲਿਸ ਡਿਪਾਰਟਮੈਂਟ ਵੱਲੋਂ ਉੱਥੋਂ ਸਾਡੇ ਮੁਲਾਜ਼ਮ ਗਏ ਨੇ, ਉਸ ਨੂੰ ਇਹੀ ਸਮਝਾਇਆ ਜਾ ਰਿਹਾ ਹੈ ਵੀ ਜੋ ਵੀ ਪ੍ਰੋਸੈਸ ਬਣਦਾ ਹੈ ਲੀਗਲ, ਅਸੀਂ ਅਕੋਰਡਿੰਗਲੀ ਕਾਰਵਾਈ ਕਰਾਂਗੇ ਤੇ ਫਿਰ ਅਕੋਰਡਿੰਗਲੀ ਜੋ ਵੀ ਹੋਊਗਾ ਇਹਦਾ ਫੈਸਲਾ ਹੋਊਗਾ।